ਹੋਟਲਾਂ ਵਿੱਚ ਸਵਾਦਾਂ ਨਾਲ ਖਾਣਾ ਖਾਣ ਵਾਲੇ ਹੋ ਜਾਓ ਸਾਵਧਾਨ, ਤੁਸੀਂ ਆਪਣੇ ਆਪ ਕਰਵਾ ਰਹੇ ਹੋ ਆਪਣੀ ਸਿਹਤ ਨਾਲ ਖਿਲਵਾੜ। ਅਕਸਰ ਹੀ ਬਹੁਤ ਸਾਰੇ ਲੋਕ ਹੋਟਲਾਂ ਦਾ ਮਸਾਲਿਆਂ ਵਾਲਾ ਖਾਣਾ ਖਾਣ ਦੇ ਬਹੁਤ ਹੀ ਸ਼ੌਕੀਨ ਹੁੰਦੇ ਨੇ, ਪਰ ਹੁਣ ਇੱਕ ਹੋਟਲ ਦੀ ਵੀਡੀਓ ਦੇਖ ਕੇ ਤੁਸੀਂ ਵੀ ਹੋ ਜਾਵੋਗੇ ਹੈਰਾਨ। ਦਰਅਸਲ ਇੱਕ ਹੋਟਲ ਉੱਪਰ ਸਿਹਤ ਵਿਭਾਗ ਦੀ ਟੀਮ ਵੱਲੋਂ ਛਾਪਾ ਮਾਰਿਆ ਗਿਆ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੋ gravy ਤੁਸੀਂ ਬੜੇ ਹੀ ਸਵਾਦਾਂ ਨਾਲ ਹੋਟਲਾਂ ਵਿੱਚ ਖਾਂਦੇ ਹੋ, ਕਿਵੇਂ ਭਾਂਡਿਆਂ ਦੇ ਵਿੱਚ ਗਲੀ ਸੜੀ ਪਈ ਏ ਅਤੇ ਕਿਵੇਂ ਮਿਲਾਵਟੀ ਮੱਖਣ ਅਤੇ ਘਿਓ ਵਰਤ ਕੇ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ ਏ। ਸੋ ਅਕਸਰ ਹੀ ਵੱਡੇ ਹੋਟਲਾਂ ਜਾਂ ਰੈਸਟੋਰੈਂਟਾਂ ਵਿੱਚ ਦਾਲਾਂ ਸਬਜ਼ੀਆਂ ਬਣਾਉਣ ਲਈ ਇਕੱਠੀ ਹੀ gravy ਜਾਂ ਹੋਰ ਸਮਾਨ ਤਿਆਰ ਕਰਕੇ ਫਰਿੱਜਾਂ ਵਿੱਚ ਰੱਖ ਦਿੱਤਾ ਜਾਂਦਾ ਏ, ਜਿਸ ਦੀ ਵਰਤੋਂ ਹਰ ਰੋਜ਼ ਦਾਲਾਂ ਸਬਜ਼ੀਆਂ ਬਣਾਉਣ ਵਿੱਚ ਕੀਤੀ ਜਾਂਦੀ ਏ। ਸੋ ਇਹ ਵੀ ਨਹੀਂ ਦੇਖਿਆ ਜਾਂਦਾ ਕਿ ਉਹ ਸਮਾਨ ਕਿਤੇ ਖਰਾਬ ਤਾਂ ਨਹੀਂ ਜਾਂ ਫਿਰ ਕਿੰਨੇ ਦਿਨਾਂ ਦਾ ਫਰਿੱਜ ਵਿੱਚ ਪਿਆ ਏ। ਸੋ ਹੁਣ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਜੇਕਰ ਇਹ ਵਾਲੀਆਂ ਚੀਜ਼ਾਂ ਖਾਵੋਗੇ ਤਾਂ ਤੁਸੀਂ ਆਪ ਬਿਮਾਰੀਆਂ ਨੂੰ ਸੱਦਾ ਦੇਵੋਗੇ। ਸੋ ਹਮੇਸ਼ਾ ਹੀ ਆਪਣੇ ਘਰ ਵਿੱਚ ਬਣੀ ਚੀਜ਼ ਨੂੰ ਹੀ ਪਹਿਲ ਦਿਓ। ਸੋ ਇਸ ਵੀਡੀਓ ਨੂੰ ਹਰ ਇੱਕ ਤੱਕ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ ਕਿ ਉਹ ਕੀ ਖਾ ਰਹੇ ਨੇ।